ਪਿੰਡ ਮੂਲੇ ਚੱਕ ਵਿਖੇ ਸਰਕਾਰੀ ਸਕੂਲ ਪਾਣੀ ਵਾਲੀ ਟੈਂਕੀ ਨੇੜੇ ਮੁੱਖ ਸੇਵਾਦਾਰ ਨਿਸ਼ਾਨ ਸਿੰਘ ਦੀ ਅਗਵਾਈ ਹੇਠ ਕਬੱਡੀ ਅਤੇ ਕੁਸ਼ਤੀ ਮੁਕਾਬਲੇ ਕਰਵਾਏ ਗਏ। ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਮੁਕਾਬਲੇ ਦੀ ਸ਼ੁਰੂਆਤ ਕਰਵਾਈ। ਸਾਬਕਾ ਵਿਧਾਇਕ ਹਰਜਿੰਦਰ ਸਿੰਘ ਠੇਕੇਦਾਰ, ਭਾਜਪਾ ਹਲਕਾ ਕੇਂਦਰੀ ਦੇ ਇੰਚਾਰਜ ਡਾਕਟਰ ਰਾਮ ਚਾਵਲਾ, ਬਾਬਾ ਪਰਮਜੀਤ ਸਿੰਘ ਸਮੇਤ ਲੋਕ ਮੌਜੂਦ ਸਨ। ਮੁੱਖ ਸੇਵਾਦਾਰ ਨਿਸ਼ਾਨ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਰੇਡ ਪਈ ਹੋਈ ਹੈ, ਚਾਰ ਜਾਫੀਆਂ ਉੱਪਰ ਬੋਲਿਆ ਹੋਇਆ ਧਾਵਾ ਹੈ, ਫੜਿਆ ਹੋਇਆ ਗਿੱਟ ਹੈ। ਹੁਣ ਦੇਖਾਂਗੇ, ਹੁਣ ਦੇਖਾਂਗੇ ਟੱਕਰ, ਹੁਣ ਦੇਖਾਂਗੇ ਟੱਕਰ ਇੱਕ ਵਾਰੀ।
ਸਾਡੀ ਪੰਜਾਬ ਦੀ ਮਾਂ ਕਬੱਡੀ ਗੇਮ ਜਿਹੜੀਆਂ ਸਾਡੀਆਂ ਅੱਜ ਬੇਟੀਆਂ ਨੇ ਖੇਡ ਰਹੀ ਹੈ, ਉਹ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਸਾਡੇ ਲਈ ਮਾਣ ਦੀ ਗੱਲ ਹੈ। ਔਰ ਨੌਜਵਾਨ ਸਾਥੀ ਜਿਹੜੇ ਇੱਥੇ ਕੁਸ਼ਤੀਆਂ ਲਈ ਆਏ ਨੇ, ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਔਰ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਇਹਨਾਂ ਤੋਂ ਪ੍ਰੇਰਨਾ ਲਓ ਔਰ ਤਗੜੇ ਹੋ ਕੇ ਆਪਣਾ ਪੰਜਾਬ ਜਿਹੜਾ ਸੀ, ਖੁਸ਼ਹਾਲ ਪੰਜਾਬ ਜਿਹੜਾ ਸੀ ਸਾਡਾ, ਉਸੇ ਤਰ੍ਹਾਂ ਬਣੇ।
ਅੱਜ ਬੇਟੀਆਂ ਦਾ, ਬੱਚੀਆਂ ਦਾ ਇੱਕ ਜਿਹੜਾ ਸੀਗਾ ਕਬੱਡੀ ਦਾ ਮੈਚ, ਬਹੁਤ ਵਧੀਆ ਮੈਚ ਕਰਾਇਆ ਗਿਆ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੰਨਾ ਸਾਰਾ ਵੱਡਾ ਆਯੋਜਨ ਕੀਤਾ ਔਰ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦਾ ਜਿਹੜਾ ਕੰਮ ਕਰਦੇ ਵੀ, ਉਹਦੇ ਨਾਲ ਬੱਚੇ ਸਾਡੇ ਨਸ਼ਿਆਂ ਤੋਂ ਵੀ ਬਚੇ ਰਹਿਣਗੇ ਔਰ ਤਰੱਕੀ ਵੀ ਕਰਨਗੇ।
ਆਪਣੇ ਸਾਰੇ ਜੀ ਆਇਆਂ ਕਰਦਾ ਸਾਡੇ ਡਾਕਟਰ ਰਾਮ ਚਾਵਲਾ ਜੀ, ਇਹਨਾਂ ਦਾ ਬਹੁਤ ਧੰਨ ਤੇ ਸਾਡੇ ਸ੍ਰੀ ਤਰੁਣ ਚੁੱਘ ਜੀ ਰਾਸ਼ਟਰੀ ਮੰਤਰੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ। ਉਹਨਾਂ ਸਾਨੂੰ ਰਸਦ ਭੇਜੀ ਆ ਭਲਵਾਨਾਂ ਵਾਸਤੇ, ਬਦਾਮਾਂ ਦੀਆਂ ਗਿਰੀਆਂ ਨਾਲ ਗੁਰਜ ਦਿੱਤੀ ਉਹਨਾਂ। ਤੇ ਸਾਡੇ ਡਾਕਟਰ ਰਾਮ ਚਾਵਲਾ ਜੀ ਦਾ ਵੀ ਬਹੁਤ ਧੰਨਵਾਦ ਹੈ, ਉਹਨਾਂ ਵੀ ਸਾਡਾ ਬਹੁਤ ਸੇਵਾ ਦੇ ਵਿੱਚ ਸਹਿਯੋਗ ਦਿੱਤਾ ਵਾ। ਸਾਡੇ ਕਰਨ ਭਲਵਾਨ ਜੀ ਆ, ਬਾਜਵਾ ਪਹਿਲਵਾਨ, ਰਿੰਕੂ ਪਹਿਲਵਾਨ, ਛਿੰਦਾ ਹਵੇਲੀ ਵਾਲੇ, ਇਹ ਸਾਡਾ ਬਹੁਤ ਸਾਥ ਦਿੰਦੇ ਆ ਤੇ ਅਸੀਂ ਨਸ਼ੇ ਤੋਂ ਮੁਕਤ ਕਰਾਉਣਾ ਚਾਹੁੰਦੇ ਆ।